ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ Bhagiwander ਦੇ ਵਿੱਚ ਪਹਿਲਾਂ ਵੀ ਨੌਜਵਾਨਾਂ ਮੁੰਡਿਆਂ ਨੇ ਕਾਫੀ ਵੀਡੀਓ ਪਾਈ ਹੈ ਤੇ ਬੇਨਤੀਆਂ ਕਰੀਆਂ ਕਿ ਗਰਾਊਂਡ ਦੇ ਵਿੱਚ ਕਾਫੀ ਟਾਈਮ ਬਾਅਦ ਰੌਣਕਾਂ ਲੱਗੀਆਂ ਨੇ। ਉਧਰ ਫੁੱਟਬਾਲ ਦਾ ਚੱਲੀ ਜਾਂਦਾ, ਇੱਧਰ ਕਬੱਡੀ ਦਾ ਮੈਚ ਚੱਲਦਾ ਸੀ, ਬੱਚਿਆਂ ਦੀ ਪ੍ਰੈਕਟਿਸ ਚੱਲਦੀ ਹੈ। ਤੇ ਇਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਗਰ ਕੰਨਿਓ ਮੁੰਡਿਆਂ ਦਾ, ਡਾਕਟਰ ਰੇਸ਼ਮਾ, ਡਾਕਟਰ ਗੁਰਪ੍ਰੀਤ, ਸਤਪਾਲ, ਮਨਜੀਤ ਤੇ ਮੁੰਡੇ ਦਾ ਨਾਂ ਕੀ, ਲਖਵਿੰਦਰ, ਤੇ ਹੋਰ ਕਾਫੀ ਮੁੰਡੇ ਜਿਹੜੇ ਦਾ ਮੈਂ ਨਵਿਆਂ ਦਾ ਨਾਂ ਨਹੀਂ ਜਾਣਦਾ। ਸੱਤ ਅੱਠ ਮੁੰਡੇ ਇਹਨਾਂ ਨੇ ਬਹੁਤ ਮਿਹਨਤ ਕਰੀ ਹੈ ਤੇ ਬਹੁਤ ਮਿਹਨਤ ਕਰੀ ਜਾਂਦੇ ਆ, ਜੋ ਦਿਨ ਰਾਤ ਸਵੇਰ ਤੋਂ ਆ ਕੇ ਸ਼ਾਮ ਤੱਕ ਮਿਹਨਤ ਕਰਦੇ ਆ, ਬੱਚਿਆਂ ਨੂੰ ਖਿਡਾਉਂਦੇ ਆ, ਉਸ ਤੋਂ ਬਾਅਦ ਸਮਝਾਉਂਦੇ ਵੀ ਆ, ਫਿਰ ਡਾਈਟ ਦਿੰਦੇ ਆ ਆਪਣਾ ਟਾਈਮ ਕੱਢ ਕੇ। ਨਗਰ ਕੰਨਿਓ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੰਨਾ ਉਪਰਾਲਾ ਕਰਿਆ। ਬੱਚੇ ਨਸ਼ੇ ਪੱਤਿਆਂ ਤੋਂ ਦੂਰ ਹੁੰਦੇ ਆ, ਮਾੜੇ ਕੰਮਾਂ ਤੋਂ ਦੂਰ ਹੁੰਦੇ ਆ, ਨਸ਼ਿਆਂ ਤੋਂ ਬਚਤ ਰਹਿੰਦੀ ਹੈ, ਮੋਬਾਈਲਾਂ ਤੋਂ ਦੂਰ ਹੁੰਦੇ ਆ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਨਗਰ ਨਗਰ ਵਾਲਿਆਂ ਨੂੰ, ਕਿ ਆ ਕੇ ਗਰਾਊਂਡ ਦੇ ਵਿੱਚ ਹੌਸਲਾ ਵਧਾਈ ਦਿਆ ਕਰੋ, ਬੱਚਿਆਂ ਨੂੰ ਹੌਸਲਾ ਦਿਓ ਤੇ ਜੋ ਸੇਵਾ ਹੁੰਦੀ ਉਹ ਵੀ ਕਰੋ। ਧੰਨਵਾਦ ਜੀ ਬਹੁਤ ਬਹੁਤ।